ਹਾਂਜੀ ਐਮਐਲਏ ਸਾਹਿਬ, ਅੱਜ ਪਿੰਡ ਚੁਵਾਅੜਿਆਂ ਵਾਲੀ ਵਿੱਚ ਟੂਰਨਾਮੈਂਟ ਤੇ ਪਹੁੰਚੋ, ਤੁਹਾਡੇ ਵੱਲੋਂ ਮਾਨ ਸਨਮਾਨ ਵੀ ਕੀਤਾ ਗਿਆ ਕਲੱਬ ਦਾ, ਕੀ ਕਹਿਣਾ ਚਾਹੋਗੇ ਇਸ ਬਾਰੇ?
ਦੇਖੋ, ਅਸੀਂ ਪਿੰਡ ਚੁਵਾਅੜਿਆਂ ਵਾਲੀ ਵਿਖੇ ਨੌਜਵਾਨਾਂ ਦੀ ਡਿਮਾਂਡ ਸੀ ਗਰਾਊਂਡ ਬਣਾਉਣ ਦੀ, ਅਸੀਂ ਗਰਾਊਂਡ ਬਣਾ ਕੇ ਨਵਾਂ ਦਿੱਤਾ ਹੈ ਔਰ ਇਸ ਦੇ ਵਿੱਚ ਹੁਣ ਸਾਡੇ ਨੌਜਵਾਨ ਕ੍ਰਿਕਟ ਦਾ ਟੂਰਨਾਮੈਂਟ ਕਰਵਾਉਂਦੇ ਨੇ। ਔਰ ਅੱਜ ਵੀ ਜਿਹੜਾ ਸ਼ਹੀਦ ਭਗਤ ਸਿੰਘ ਜੀ ਸਪੋਰਟਸ ਕਲੱਬ ਸਾਡੇ ਨੌਜਵਾਨਾਂ ਵੱਲੋਂ ਜਿਹੜਾ ਬਣਾਇਆ, ਉਹਨਾਂ ਵੱਲੋਂ ਇੱਕ ਕ੍ਰਿਕਟ ਟੂਰਨਾਮੈਂਟ ਕਰਾਇਆ ਗਿਆ ਸੀ, ਜਿਹਦੇ ਵਿੱਚ 32 ਟੀਮਾਂ ਨੇ ਹਿੱਸਾ ਲਿਆ ਸੀ ਔਰ ਅੱਜ ਉਹਦਾ ਫਾਈਨਲ ਸੀ। ਫਾਈਨਲ ਦੇ ਵਿੱਚ ਅਸੀਂ ਨੌਜਵਾਨਾਂ ਦਾ, ਸਾਡੇ ਕਲੱਬ ਦੇ ਨੌਜਵਾਨਾਂ ਦਾ, ਸਾਰੇ ਨੌਜਵਾਨਾਂ ਦਾ ਅਸੀਂ ਹੌਸਲਾ ਵਧਾਉਣ ਲਈ ਪਹੁੰਚੇ ਸੀਗੇ। ਔਰ ਸਾਰੇ ਜਿਹੜੇ ਟੂਰਨਾਮੈਂਟ ਦੇ ਵਿੱਚ ਜਿੰਨੇ ਵੀ ਸਾਡੀ ਪੰਚਾਇਤ ਦਾ ਵੀ ਬੜਾ ਯੋਗਦਾਨ ਹੈ, ਸਾਡੇ ਲੋਕਾਂ ਦਾ ਬੜਾ ਯੋਗਦਾਨ, ਸਾਰਿਆਂ ਨੇ ਸਹਿਯੋਗ ਕੀਤਾ ਹੈ, ਤਾਂ ਬੜਾ ਹੀ ਸ਼ਾਨਦਾਰ ਟੂਰਨਾਮੈਂਟ ਹੋਇਆ ਹੈ। ਔਰ ਇਹਦੇ ਵਿੱਚ ਚੱਕ ਬੰਨਵਾਲਾ ਜਿਹੜੇ ਰਨਰ ਅਪ ਰਹੀ ਹੈ ਟੀਮ ਔਰ ਫਾਜ਼ਿਲਕਾ ਦੀ ਟੀਮ ਜੇਤੂ ਰਹੀ ਹੈ, ਤੇ ਮੈਂ ਦੋਨਾਂ ਨੂੰ, ਜੇਤੂ ਔਰ ਰਨਰ ਅਪ ਟੀਮ ਨੂੰ ਮੈਂ ਵਧਾਈ ਦਿੰਦਾ। ਔਰ ਅਸੀਂ ਹਰ ਪਿੰਡ ਦੇ ਵਿੱਚ ਇਹੋ ਜਿਹੇ ਜਿਹੜੇ ਖੇਡ ਗਰਾਊਂਡ ਬਣਾਉਣੇ ਨੇ, ਜਿੱਥੇ ਜਿੱਥੇ ਸਾਨੂੰ ਜਗ੍ਹਾ ਮਿਲ ਰਹੀ ਹੈ। ਔਰ ਅਸੀਂ ਵਾਲੀਬਾਲ ਦੇ ਗਰਾਊਂਡ, ਜਿਵੇਂ ਇਸ ਪਿੰਡ ਦੇ ਵਿੱਚ ਵਾਲੀਬਾਲ ਦਾ ਵੀ ਗਰਾਊਂਡ ਬਣਾਇਆ ਹੈ, ਤਕਰੀਬਨ 23 ਲੱਖ ਰੁਪਏ ਇਸ ਗਰਾਊਂਡ ਤੇ ਪਹਿਲਾਂ ਅਸੀਂ ਲਗਾ ਚੁੱਕੇ ਹਾਂ। 23 ਲੱਖ 60 ਹਜ਼ਾਰ ਰੁਪਏ ਅਸੀਂ ਇਹਦੇ ਤੇ ਹੋਰ ਲਗਾਉਣਾ ਹੈ। ਇਹਨੂੰ ਅਪਗ੍ਰੇਡ ਕਰਕੇ ਲਾਈਟਿੰਗ ਸਾਰਾ ਕੁਝ ਜੋ ਵੀ ਵਿੱਚ ਕਮੀਆਂ ਨੇ, ਸਾਰੀਆਂ ਕਮੀਆਂ ਦੂਰ ਕਰਕੇ ਬਹੁਤ ਵਧੀਆ ਗਰਾਊਂਡ ਬਣਾਉਣਾ ਹੈ। ਹਰ ਪਿੰਡ ਦੇ ਵਿੱਚ ਮੇਰਾ ਟੀਚਾ ਹੈ ਕਿ ਅਸੀਂ ਖੇਡ ਦੇ ਗਰਾਊਂਡ ਬਣਾਈਏ। ਜਿੱਥੇ ਜਿੱਥੇ ਸਾਨੂੰ ਕੋਈ ਜਗ੍ਹਾ ਪੰਚਾਇਤ ਦੀ ਦੇ ਰਹੀ ਹੈ, ਪਿੰਡਾਂ ਦੇ ਵਿੱਚ ਦੇ ਰਹੀਆਂ ਨੇ, ਉੱਥੇ ਅਸੀਂ ਹਰ ਪਿੰਡ ਦੇ ਵਿੱਚ ਗਰਾਊਂਡ ਬਣਾ ਰਹੇ ਹਾਂ, ਵਾਲੀਬਾਲ ਗਰਾਊਂਡ ਬਣਾ ਰਹੇ ਹਾਂ, ਤਾਂ ਕਿ ਸਾਡੇ ਨੌਜਵਾਨ ਖੇਡਾਂ ਵੱਲ ਲੱਗਣ, ਨਸ਼ਿਆਂ ਤੋਂ ਦੂਰ ਰਹਿਣ। ਔਰ ਅੱਜ ਵੀ ਸਾਰੇ ਨੌਜਵਾਨਾਂ ਨੇ ਜਿਹੜਾ ਟੂਰਨਾਮੈਂਟ ਕਰਾਇਆ ਹੈ, ਇਹਦੇ ਵਿੱਚ ਮੈਂ ਸਾਰਿਆਂ ਨੂੰ ਜਿਹੜੀ ਵਧਾਈ ਦਿੰਦਾ, ਜਿਹੜੇ ਨੌਜਵਾਨ ਨਸ਼ਿਆਂ ਤੋਂ ਦੂਰ ਰੱਖ ਕੇ ਖੇਡਾਂ ਵੱਲ ਲਗਾ ਰਹੇ ਨੇ।
ਹਾਂਜੀ ਮੈਡਮ, ਅੱਜ ਤੁਸੀਂ ਪਿੰਡ ਚੁਵਾਅੜਿਆਂ ਵਾਲੀ ਪਹੁੰਚੇ ਹੋ ਟੂਰਨਾਮੈਂਟ ਦੇ ਉੱਤੇ, ਕੀ ਕਹਿਣਾ ਚਾਹੋਗੇ ਇਸ ਬਾਰੇ?
ਅੱਜ ਅਸੀਂ ਆਏ ਚੁਵਾਅੜਿਆਂ ਵਾਲੀ ਟੂਰਨਾਮੈਂਟ ਦੇ ਤੇ ਬਹੁਤ ਵਧੀਆ ਟੂਰਨਾਮੈਂਟ ਸੀ, ਬਹੁਤ ਜੋਸ਼ ਨਾਲ ਸਾਰੇ ਖਿਡਾਰੀਆਂ ਨੇ ਖੇਡਿਆ। ਤੇ ਮੈਂ ਹੀ ਸਾਰੇ ਮੇਰੇ ਨੌਜਵਾਨ ਵੀਰਾਂ ਨੂੰ ਅਪੀਲ ਕਰਦੀ ਹਾਂ ਕਿ ਆਪਾਂ ਨਸ਼ਿਆਂ ਤੋਂ ਦੂਰ ਰਹਿ ਕੇ ਖੇਡਾਂ ਵੱਲ ਲੱਗੀਏ ਤੇ ਆਉਣ ਵਾਲੀ ਪੀੜ੍ਹੀਆਂ ਨੂੰ ਵੀ ਸਿਖਾਈਏ ਕਿ ਅੱਗੇ ਕਿਵੇਂ ਵਧਣਾ, ਕਿਉਂਕਿ ਇਹ ਸਭ ਤੋਂ ਵਧੀਆ ਆਪਦਾ ਵਿਅਸਤ ਰਹਿਣ ਦਾ ਤਰੀਕਾ ਹੈਗਾ। ਤੇ ਮੈਂ ਇਹੀ ਬਾਰ-ਬਾਰ ਸਾਰਿਆਂ ਨੂੰ ਅਪੀਲ ਕਰ ਰਹੀ ਹਾਂ ਤਾਂ ਕਿ ਆਪਾਂ ਫਾਜ਼ਿਲਕਾ ਨੂੰ ਹੋਰ ਅੱਗੇ ਲੈ ਕੇ ਜਾਈਏ। ਤੇ ਮੈਂ ਸਾਰਿਆਂ ਨੂੰ ਵਧਾਈ ਦਿੰਦੀ ਹਾਂ, ਪਿੰਡ ਦੇ ਸਰਪੰਚ ਸਾਹਿਬ ਨੂੰ, ਸਾਰੀ ਟੀਮ ਨੂੰ, ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਨੂੰ ਕਿ ਇੰਨਾ ਵਧੀਆ ਟੂਰਨਾਮੈਂਟ ਆਰਗੇਨਾਈਜ਼ ਕਰਾਇਆ ਤੇ ਹੋਰ ਵੀ ਕੋਈ ਸਾਡੇ ਲਈ ਕੋਈ ਸੇਵਾ ਲਾਉਂਗੇ, ਅਸੀਂ ਪੂਰਾ ਯੋਗਦਾਨ ਦੇਵਾਂਗੇ।
ਹਾਂਜੀ ਸਰਪੰਚ ਸਾਹਿਬ, ਕੀ ਕਹਿਣਾ ਚਾਹੋਗੇ ਅੱਜ ਦਾ ਜੋ ਟੂਰਨਾਮੈਂਟ ਹੋਇਆ ਹੈ ਤੁਹਾਡੇ ਪਿੰਡ ਦੇ ਵਿੱਚ, ਐਮਐਲਏ ਸਾਹਿਬ ਪਹੁੰਚੇ ਆ?
ਮੈਂ ਐਮਐਲਏ ਸਾਹਿਬ ਦਾ ਬਹੁਤ ਧੰਨਵਾਦ ਕਰਨਾ, ਮੈਡਮ ਦਾ ਵੀ ਧੰਨਵਾਦ ਕਰਨਾ ਪੰਚਾਇਤ ਵੱਲੋਂ ਸਾਡੀ, ਤੇ ਬਹੁਤ ਵਧੀਆ ਮੇਰੇ ਪਿੰਡ ਦੇ ਪਲੇਅਰ ਨੇ, ਇੱਕ ਸੈਮੀਫਾਈਨਲ ਤੱਕ ਖੇਡੇ ਨੇ, ਇਹਨਾਂ ਨੂੰ ਵੀ ਮੈਂ ਧੰਨਵਾਦ ਕਰਨਾ।